Khanna ਦੇ ਦੋਰਾਹਾ 'ਚ ਮਸ਼- ਕੱਪੜਿਆਂ ਦੇ ਮਸ਼ਹੂਰ ਸ਼ੋਰੂਮ 'ਚ ਪੁਲਿਸ ਦਾ ਛਾਪਾ। ਛਾਪੇਮਾਰੀ ਵਿੱਚ ਸ਼ੋਰੂਮ 'ਚ ਪ੍ਰਸਿੱਧ ਕੰਪਨੀਆਂ ਦਾ ਨਕਲੀ ਸਮਾਨ ਵੇਚਿਆ ਜਾ ਰਿਹਾ ਸੀ। ਇਸ ਸਮਾਨ ਨੂੰ ਮਹਿੰਗੇ ਭਾਅ 'ਚ ਵੇਚ ਕੇ ਗਾਹਕਾਂ ਨਾਲ ਧੋਖਾ ਕੀਤਾ ਜਾ ਰਿਹਾ ਸੀ।
ਕਸ਼ਮੀਰ ਗਾਰਮੈਂਟਸ ਵਾਲਿਆਂ ਦੇ ਰੇਡ ਕੀਤੀ ਗਈ ਹੈ ਤੇ ਉੱਥੋਂ ਜਿਹੜੀ ਕੰਪਨੀ ਦੀ ਅਨਲੀਗਲੀ ਕਾਪੀ ਕੀਤੀ ਹੋਏ ਅ, ਜਿਹੜੇ ਗਾਰਮੈਂਟਸ ਮਿਲੇ ਨੇ।
ਨਮਸਕਾਰ, Punjab Live eighteen News ਵਿੱਚ ਆਪ ਦਾ ਸਵਾਗਤ ਹੈ। ਤੁਸੀਂ ਦੇਖ ਰਹੇ ਹੋ ਤੇਜ਼ੀ ਨਾਲ ਅੱਗੇ ਵਧਦਾ ਹੋਇਆ ਚੈਨਲ, ਹੌਸਲਾ ਸੱਚ ਕਹਿਣ ਦਾ, ਸੱਚ ਦਿਖਾਉਣ ਦਾ। ਖੰਨਾ ਤੋਂ ਤੇਜਿੰਦਰ ਸਿੰਘ ਆਰਟਿਸਟ ਅਤੇ ਓਮਕਾਰ ਸਿੰਘ ਸੱਤੂ ਦੀ ਖੰਨਾ ਤੋਂ ਵਿਸ਼ੇਸ਼ ਰਿਪੋਰਟ।
ਖੰਨਾ ਦੇ ਦੋਰਾਹਾ 'ਚ ਮਸ਼- ਕੱਪੜਿਆਂ ਦੇ ਮਸ਼ਹੂਰ ਸ਼ੋਰੂਮ 'ਚ ਪੁਲਿਸ ਦਾ ਛਾਪਾ। ਛਾਪੇਮਾਰੀ ਵਿੱਚ ਸ਼ੋਰੂਮ 'ਚ ਪ੍ਰਸਿੱਧ ਕੰਪਨੀਆਂ ਦਾ ਨਕਲੀ ਸਮਾਨ ਵੇਚਿਆ ਜਾ ਰਿਹਾ ਸੀ। ਇਸ ਸਮਾਨ ਨੂੰ ਮਹਿੰਗੇ ਭਾਅ 'ਚ ਵੇਚ ਕੇ ਗਾਹਕਾਂ ਨਾਲ ਧੋਖਾ ਕੀਤਾ ਜਾ ਰਿਹਾ ਸੀ। ਪੁਲਿਸ ਨੇ ਇੱਕ ਕਥਿਤ ਦੋਸ਼ੀ ਨੂੰ ਮੌਕੇ ਤੇ ਹੀ ਕਾਬੂ ਕੀਤਾ। ਐਫ ਆਈ ਆਰ 'ਚ ਸ਼ੋਰੂਮ ਦੇ ਮਾਲਕ ਦਾ ਨਾਮ ਵੀ ਦਰਜ ਕੀਤਾ ਗਿਆ। ਦੋਰਾਹੇ ਦੇ ਥਾਣੇ ਦੇ ਐਸਐਚਓ ਰਾਓ ਵਰਿੰਦਰ ਸਿੰਘ ਨੇ ਦੱਸਿਆ ਕਿ ਉਹਨਾਂ ਕੋਲ ਨਵੀਂ ਦਿੱਲੀ ਦੇ ਰਹਿਣ ਵਾਲੇ ਕੰਪਨੀ ਦੇ ਫੀਲਡ ਅਫਸਰ ਰਾਧੇ ਸ਼ਾਮ ਯਾਦਵ ਨੇ ਸ਼ਿਕਾਇਤ ਕੀਤੀ ਸੀ ਕਿ ਕੰਪਨੀ ਵੱਲੋਂ ਦੋਰਾਹਾ ਸ਼ਹਿਰ ਦਾ ਸਰਵੇਖਣ ਕਰਕੇ ਪਾਇਆ ਗਿਆ ਕਿ ਇੱਕ ਦੁਕਾਨ ਤੇ ਨਕਲੀ ਐਡੀਡਾਸ ਅਤੇ ਲੇਵਿਸ ਟੈਗ ਲਗਾ ਕੇ ਪੈਂਟ, ਕਮੀਜ਼, ਜੈਕਟ, ਲੋਅਰ ਆਦਿ ਵੇਚੇ ਜਾ ਰਹੇ ਹਨ, ਜਦਕਿ ਇਹ ਸਾਰੇ ਕੱਪੜੇ ਉਸ ਦੀ ਕੰਪਨੀ ਦੇ ਨਹੀਂ ਹਨ, ਇਹ ਨਕਲੀ ਹਨ। ਉਹਨਾਂ ਦੱਸਿਆ ਕਿ ਦੁਕਾਨ 'ਚੋਂ ਭਾਰੀ ਮਾਤਰਾ 'ਚ ਨਕਲੀ ਸਮਾਨ ਬਰਾਮਦ ਹੋਇਆ। ਛਾਪੇਮਾਰੀ ਦੌਰਾਨ ਦੁਕਾਨ ਦੇ ਮੈਨੇਜਰ ਨੂੰ ਮੌਕੇ ਤੇ ਕਾਬੂ ਕਰ ਲਿਆ ਗਿਆ। ਪੁਲਿਸ ਨੇ ਕਾਪੀਰਾਈਟ ਐਕਟ ਉੱਨੀ ਸੌ ਸਤਵੰਜਾ ਦੀ ਧਾਰਾ ਤਰੇਹਠ ਪੈਂਹਠ ਦੇ ਆਧਾਰ ਤੇ ਮਾਮਲਾ ਦਰਜ ਕਰ ਲਿਆ ਹੈ।
ਇਹ ਲਵਾਇਸ ਤੇ ਐਡੀਡਾਸ ਕੰਪਨੀ ਦੇ ਨੁਮਾਇੰਦੇ ਆਏ ਸੀ। ਉਹਨਾਂ ਵੱਲੋਂ ਕਸ਼ਮੀਰ ਗਾਰਮੈਂਟਸ ਵਾਲਿਆਂ ਦੇ ਰੇਡ ਕੀਤੀ ਗਈ ਹੈ ਤੇ ਉੱਥੋਂ ਜਿਹੜੀ ਕੰਪਨੀ ਦੀ ਅਨਲੀਗਲੀ ਕਾਪੀ ਕੀਤੀ ਹੋਏ ਅ, ਜਿਹੜੇ ਗਾਰਮੈਂਟਸ ਮਿਲੇ ਨੇ, ਉਹਨਾਂ ਮੁਤਾਬਕ ਉਹ ਅ, ਜੋ ਵੀ ਬਣਦੀ ਕਾਰਵਾਈ ਉਹ ਕਰ ਰਹੇ।
ਸਰ, ਕਿੰਨਾ ਸਮਾਨ ਮਿਲਿਆ ਜੀ?
ਸਮਾਨ ਤਾਂ ਕਾਫੀ, ਅੱਜ ਗਿਣਤੀ ਚੱਲ ਰਹੀ ਹੈ।